ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਗੁਰੂ ਨਾਨਕ ਜ਼ਿਲ੍ਹਾ ਵਿੱਚ। ਅੱਛਾ, ਝੰਡੇ ਵਾਸਤੇ।
ਸੋ ਨਿਹਾਲ।
ਮਨਦੀਪ ਸਿੰਘ ਅਮਰ ਰਹੇ।
ਪੰਥ ਕੀ ਤੇਗ ਤੇਗ ਫਤਿਹ, ਪੰਥ ਕੀ ਜੀਤ।
ਮਨਦੀਪ ਸਿੰਘ।
ਬੋਲੇ ਸੋ ਨਿਹਾਲ।
ਸ਼ਹੀਦ ਮਨਦੀਪ ਸਿੰਘ ਅਮਰ ਰਹੇ। ਅਮਰ ਰਹੇ। ਸ਼ਹੀਦ ਮਨਦੀਪ ਸਿੰਘ ਅਮਰ ਰਹੇ। ਅਮਰ ਰਹੇ। ਅਮਰ ਰਹੇ। ਮਨਦੀਪ ਸਿੰਘ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਮਨਦੀਪ ਸਿੰਘ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ।
ਬੋਲੇ ਸੋ ਨਿਹਾਲ।
ਚੱਪਲਾਂ ਨਹੀਂ ਵੇਲੇ ਆਪਾਂ ਕਾਨੂੰ ਕੋਲ ਖੜੀਏ ਤੱਤ ਬੈ।
ਦੇਖੋ ਬਾਈ ਜੀ, ਇੱਕ ਮਿੰਟ ਦੇਖੋ, ਸਾਈਡ ਤੋਂ ਦੇਖੋ ਬਾਈ ਜੀ।
ਬੀਬੀ ਦੇ ਬੀਬੀ ਨੇ ਕਹਾ, ਬੀਬੀ ਦੇ ਯਾਰ।
ਤੇ ਗੱਲ ਤੇਰੀ
ਆ ਜਾ, ਇੱਧਰ ਆ, ਇੱਧਰ ਆ ਜਾ, ਇੱਧਰ ਆ। ਚੱਲ ਚੱਲ ਚੱਲ, ਉਹ ਬੱਲੇ ਬੱਲੇ, ਉਹ ਬੱਲੇ, ਜੈ ਹੋ, ਜੈ ਹੋ।
ਓ ਮਨਦੀਪ ਜੀ, ਓ ਮਨਦੀਪ ਜੀ।
ਆ ਜਾਓ, ਆ ਜਾਓ, ਥੱਲੇ ਹੋ ਚਲੋ, ਥੱਲੇ ਹੋ ਚਲੋ, ਆ ਜਾਓ, ਆ ਜਾਓ, ਆਜੋ, ਬਾਬਾ ਉੱਤੇ ਨਿਕਲ ਚਲੋ। ਆਜੋ ਜੀ, ਥੱਲੇ ਜਾਈ ਚਲੋ, ਆਜੋ।
ਦੇਖੋ, ਅੱਜ ਸ਼ਹੀਦ ਭਾਈ ਮਨਦੀਪ ਸਿੰਘ ਜੀ ਦਾ ਬੁੱਤ ਸਥਾਪਿਤ ਕੀਤਾ ਪਰਿਵਾਰ ਵੱਲੋਂ। ਅ, ਸਾਨੂੰ ਮਾਣ ਹੈ ਕਿ ਜਿਹੜੇ ਸਾਡੇ ਸ਼ਹੀਦ ਬਾਰਡਰਾਂ ਦੇ ਉੱਤੇ ਦੇਸ਼ ਕੌਮ ਦੀ ਸ਼ਹਾਦਤ ਸੇਵਾ ਕਰਦੇ, ਆਪਣੀ ਸ਼ਹਾਦਤ ਦਾ ਜਾਮ ਪੀ ਲੈਂਦੇ, ਉਹ ਸ਼ਹੀਦ ਸਮੁੱਚੀ ਕੌਮ ਦਾ ਸਰਮਾਇਆ ਹੁੰਦੇ ਆ। ਕੌਮਾਂ ਉਹੀ ਜਿੰਦਾ ਰਹਿੰਦੀਆਂ ਨੇ, ਕੌਮਾਂ ਉਹੀ ਦ- ਅ, ਨਾਮਣਾ ਖੱਟਦੀਆਂ ਨੇ ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ ਯਾਦ ਰੱਖਦੀਆਂ ਨੇ। ਅੱਜ ਸ਼ਹੀਦਾਂ ਨੂੰ ਯਾਦ ਰੱਖਣ ਦੇ ਲਈ, ਉਹਨਾਂ ਦੀ ਯਾਦ ਨੂੰ ਸਦੀਵੀ ਤਾਜ਼ਾ ਰੱਖਣ ਦੇ ਲਈ ਅੱਜ ਇੱਥੇ ਅ, ਪਰਿਵਾਰ ਵੱਲੋਂ ਬੁੱਤ ਸਥਾਪਿਤ ਕੀਤਾ ਗਿਆ। ਅਸੀਂ ਵਡਭਾਗੇ ਹਾਂ ਕਿ ਇਸ ਅ, ਮੌਕੇ ਦੇ ਉੱਤੇ ਅਸੀਂ ਵੀ ਸ਼ਰੀਕ ਹੋਏ ਹਾਂ, ਅਸੀਂ ਇੱਥੇ ਪਹੁੰਚੇ ਹਾਂ ਤੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਜੋਦੜੀ ਇਹੀ ਕਰਦੇ ਹਾਂ ਕਿ ਸ਼ਹੀਦ ਭਾਈ ਮਨਦੀਪ ਸਿੰਘ ਜੀ ਨੂੰ ਗੁਰੂ ਸਾਹਿਬ ਆਪਣੇ ਚਰਨਾਂ ਦੇ ਵਿੱਚ ਵਿਸ਼- ਅ, ਨਿਵਾਸ ਬਖਸ਼ਣ ਤੇ ਸਮੁੱਚਾ ਜਿਹੜਾ ਪਰਿਵਾਰ ਆ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਐਮਐਲਏ ਸਾਹਿਬ, ਤੁਸੀਂ ਸਮਾਜ ਵਾਸਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਦੇਖੋ, ਸਮਾਜ ਲਈ ਤਾਂ ਇੱਕ ਜਿਹੜੇ ਸ਼ਹੀਦ ਦਾ ਬੁੱਤ ਲੱਗ ਜਾਣਾ ਇੱਕ ਬਹੁਤ ਵੱਡਾ ਮੈਸੇਜ ਹੈ ਕਿ ਸ਼ਹੀਦ ਕੌਮ ਦਾ ਸਰਮਾਇਆ। ਸਾਡੇ ਨੌਜਵਾਨਾਂ ਨੂੰ ਇਹੀ ਸੇਧ ਹੈ ਕਿ ਅਸੀਂ ਸ਼ਹੀਦਾਂ ਦੇ ਪਾਏ ਪੂਰਨਿਆਂ ਤੇ ਚੱਲ ਕੇ ਆਪਣੇ ਦੇਸ਼ ਕੌਮ ਦੇ ਨਾਲ ਹਮੇਸ਼ਾ ਪਿਆਰ ਰੱਖ ਕੇ ਦੇਸ਼ ਕੌਮ ਦੇ ਲਈ ਜੇ ਸਾਨੂੰ ਆਪਣੀ ਜਾਨ ਵੀ ਵਾਰਨੀ ਪਵੇ ਤਾਂ ਅਸੀਂ ਪਿੱਛੇ ਨਹੀਂ।
ਇੱਕ ਐਮਐਲਏ ਸਾਹਿਬ, ਲਾਸਟ ਪੁੱਛਣਾ ਚਾਹੁੰਦੇ ਆ, ਪਬਲਿਕ ਨੂੰ ਵਾਸਤੇ ਕੀ ਆਪਣਾ ਮਨੋ- ਮਨੋਰਥ ਕੀ ਹੈ ਜੀ? ਬੁੱਤ ਲਗਾਉਣ ਦਾ ਕੀ ਮਨੋਰਥ ਹੁੰਦਾ ਹੈ ਜੀ?
ਦੇਖੋ, ਪਬਲਿਕ ਨੂੰ ਸ਼ਹੀਦਾਂ ਦੇ ਪਾਏ ਪੂਰਨਿਆਂ ਤੇ ਚੱਲਣ ਦੇ ਲਈ, ਸ਼ਹੀਦਾਂ ਦੀ ਯਾਦ ਨੂੰ ਸਜੀਵੀ ਰੱਖਣ ਦੇ ਲਈ, ਉਹਨਾਂ ਨੂੰ ਹਮੇਸ਼ਾ ਯਾਦ ਰੱਖਣ ਦੇ ਲਈ ਔਰ ਜਿਹੜੇ ਸਾਡੇ ਨੌਜਵਾਨ ਨੇ ਉਹਨਾਂ ਨੂੰ ਇੱਕ ਇਨਸਪੀਰੇਸ਼ਨ ਦੇਣ ਦੇ ਲਈ ਇਹ ਸਾਰਾ ਕੁਝ ਅ, ਅੱਜ ਕੀਤਾ ਗਿਆ। ਮੈਂ ਧੰਨਵਾਦ ਕਰਦਾ ਸਮੁੱਚੇ ਨਗਰ ਵਾਸੀਆਂ ਦਾ।
ਬਹੁਤ ਮਿਹਰਬਾਨੀ ਜੀ।
ਸ਼ਹੀਦ ਮਨਦੀਪ ਸਿੰਘ ਅਮਰ ਰਹੇ, ਮਨਦੀਪ ਸਿੰਘ ਅਮਰ ਰਹੇ, ਮਨਦੀਪ ਸਿੰਘ ਅਮਰ ਰਹੇ।
ਭੈਣ ਜੀ, ਸਰਦਾਰ ਸ਼ਹੀਦ ਮਨਦੀਪ ਸਿੰਘ ਜੀ ਦੀ ਅਗਰ ਆਪਾਂ ਸ਼ਹਾਦਤ ਦੀ ਗੱਲ ਕਰਦੇ ਹਾਂ ਤਾਂ ਕਿੰਨਾ ਮਾਣ ਆਪਾਂ ਮਹਿਸੂਸ ਕਰਦੇ ਹਾਂ ਜੀ। ਅੱਜ ਬਰਸੀ ਦਾ ਆਪਾਂ ਸਮਾਗਮ ਮਨ- ਮਨਾਇਆ ਜੀ, ਆਪਾਂ ਕੀ ਵਿਚਾਰ ਪ੍ਰਗਟ ਕਰਨਾ ਚਾਹੁੰਦੇ ਹਾਂ ਜੀ?
ਮਾਣ ਤਾਂ ਵੀਰ ਜੀ ਬਹੁਤ ਆ, ਪਰ ਜਿਹੜਾ ਘਾਟਾ ਮੇਰੇ ਤੋਂ ਕਦੇ ਨਹੀਂ ਚੱਲਿਆ ਜਾਣਾ, ਤੋਂ ਨਹੀਂ ਚੱਲਿਆ ਜਾਣਾ। ਏਡਾ ਮਾਣ ਮੈਂ ਨਹੀਂ ਲੈਣਾ। ਜੋ ਵੀ ਸੀ ਉਹ ਦੇਸ਼ ਦੀ ਖਾਤਰ ਉਹਨਾਂ ਨੇ ਜੋ ਮਾਣ ਸਾਨੂੰ ਦਿੱਤਾ, ਸਾਨੂੰ ਸਨਮਾਨ ਦਿੱਤਾ, ਮੈਨੂੰ ਲੱਗਦਾ ਪੂਰੀ ਦੁਨੀਆ 'ਚ ਮੇਰੀ ਪਛਾਣ ਮੇਰੇ ਬੱਚਿਆਂ ਦੀ, ਮੇਰੇ ਪਿੰਡ ਦੀ ਬਣਾਤੀ ਉਹਨਾਂ ਨੇ। ਸਾਨੂੰ ਉਹਨਾਂ ਤੇ ਪੂਰਾ ਮਾਣ ਆ। ਉਹਨਾਂ ਦੇ ਘਾਟੇ ਨੂੰ ਮੈਂ ਕਦੇ ਨਹੀਂ ਭੁੱਲ ਸਕਦੀ।
ਬਿਲਕੁਲ।
ਅਸੀਂ ਉਹਨਾਂ ਦੇ ਸਰਦਾਂ ਦੇ ਫੁੱਲ ਭੇਟ ਕਰਦੇ ਹਾਂ, ਦਿਲੋਂ ਸਲੂਟ ਮਾਰਦੇ ਜਿਨ੍ਹਾਂ ਨੇ ਸਾਡਾ ਇੰਨਾ ਮਾਣ।
ਉਹਦੇ ਵਿੱਚ ਹੋਣਾ ਜਾਇਜ਼ ਵੀ ਹੈ ਜੀ। ਨੌਜਵਾਨ ਦਾ ਇੱਕ ਇੱਕਦਮ ਚਲੇ ਜਾਣਾ, ਬੱਚੇ ਵੀ ਛੋਟੇ ਛੋਟੇ ਨੇ। ਅੱਜ ਆਪਾਂ ਉਹਨਾਂ ਦਾ ਸਟੈਚੂ ਵੀ ਸਥਾਪਿਤ ਕੀਤਾ ਹੈ ਜੀ, ਤੇ ਤੁਸੀਂ ਆਪਣੇ ਕੀ ਸਾਡੇ ਨਾਲ ਵਿਚਾਰ ਪ੍ਰਗਟ ਕਰਨਾ ਚਾਹੁੰਦੇ ਹੋ ਜੀ?
ਦੇਖੋ ਜੀ, ਦੁੱਖ ਦੀ ਘੜੀ ਤੇ ਇੰਨੀ ਜ਼ਿਆਦਾ ਹੈ ਕਿ ਕਹਿ ਨਹੀਂ ਸਕਦੇ, ਪਰ ਕਿਉਂਕਿ ਇੱਕ ਸ਼ਹੀਦ ਹੈ, ਦੇਸ਼ ਕੌਮ ਦਾ ਮਾਣ, ਪਰਿਵਾਰ ਦੀ ਆਨ ਸ਼ਾਨ, ਪਿੰਡ ਚਣਕੋਈਆਂ ਦੀ ਆਨ ਸ਼ਾਨ, ਜਿਨ੍ਹਾਂ ਨੇ ਇੰਨੀ ਉੱਚੀ ਕਰ ਦਿੱਤੀ ਹੈ ਇਸ ਪਿੰਡ ਦਾ ਨਾਮ, ਇਸ ਪਰਿਵਾਰ ਦਾ ਨਾਮ ਪੂਰੇ ਹਿੰਦੁਸਤਾਨ 'ਚ ਔਰ ਪੂਰੀ ਦੁਨੀਆ ਦੇ ਵਿੱਚ ਇਹ ਰਹਿੰਦੀ ਦੁਨੀਆ ਤੱਕ ਰਹੇਗਾ। ਅਸੀਂ ਸੰਸਥਾ ਦੇ ਲੀਡਰ ਹੁੰਦੇ ਹੋਏ ਪਰਿਵਾਰ ਦੇ ਨਾਲ ਹਮੇਸ਼ਾ ਖੜੇ ਹਾਂ। ਪਹਿਲੇ ਦਿਨ ਤੋਂ ਮੈਂ ਇਸ ਪਰਿਵਾਰ ਦੇ ਨਾਲ, ਕੰਗ ਸੁਰਜੀਤ ਸਾਹਿਬ, ਅਸੀਂ ਮੋਢੇ ਨਾਲ ਮੋਢਾ ਜੋੜ ਕੇ ਬਰਾਬਰ ਖੜੇ ਹਾਂ। ਪਰ ਉਹਨਾਂ ਦੀ ਸ਼ਹਾਦਤ ਨੂੰ ਤਾਂ ਵਾਪਸ ਨਹੀਂ ਲਿਆ ਜਾ ਸਕਦਾ, ਪਰ ਉਹਨਾਂ ਦੀ ਸ਼ਹਾਦਤ ਨੂੰ ਤੁਹਾਡੇ ਸਾਹਮਣੇ ਉੱਚਾ ਸੁੱਚਾ ਤੇ ਪਵਿੱਤਰ ਕਰਕੇ ਅਸੀਂ ਤੁਹਾਨੂੰ ਦੱਸ ਸਕਦੇ ਹਾਂ ਕਿ ਜੋ ਵੀ ਸਾਡੇ ਫੌਜੀ ਨੇ, ਸਾਰੇ ਮੇਰੇ ਵੀਰ ਸ਼ਹਾਦਤ ਵਾਸਤੇ ਤਿਆਰ ਰਹਿੰਦੇ ਸੀ ਹਮੇਸ਼ਾ। ਕਿਸ ਕੋਈ ਇੱਕ ਨਹੀਂ ਸੀ ਕਹਿ ਸਕਦਾ ਕਿ ਮੈਂ ਅੱਜ ਡਿਊਟੀ ਤੇ ਨਹੀਂ ਜਾਣਾ।
ਇਹ ਇੱਕ ਇਹਨਾਂ ਨੂੰ ਮਾਣ ਮਿਲਿਆ। ਅਸੀਂ ਹਰ ਫੌਜੀ ਇਹ ਮਾਣ ਪ੍ਰਾਪਤ ਕਰਨਾ ਚਾਹੁੰਦੇ ਹਾਂ, ਚਾਹੁੰਦੇ ਸੀ, ਪਰ ਸਾਡੀ ਵਾਰੀ ਨਹੀਂ ਆਈ,
ਬਿਲਕੁਲ।
ਉਹ ਵਾਰੀ ਇਹਨਾਂ ਦੀ ਆ ਗਈ। ਅਸੀਂ ਇਹਨਾਂ ਦੇ ਉੱਤੇ, ਪੂਰੇ ਪਰਿਵਾਰ ਦੇ ਉੱਤੇ ਮਾਣ ਕਰਦੇ ਹਾਂ। ਮੈਂ ਆਪਣੀ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਇਸ ਪਰਿਵਾਰ ਨੂੰ ਬੇਨਤੀ ਕਰਦਾ ਕਿ ਤੁਸੀਂ ਸ਼ਾਂਤ ਰਹੋ, ਮਨ ਵਿੱਚ ਹਮੇਸ਼ਾ ਉਹਦੀ ਯਾਦ ਨੂੰ ਤਾਜ਼ਾ ਰੱਖੋ ਔਰ ਉਹਦੇ ਪਾਏ ਹੋਏ ਪੂਰਨਿਆਂ ਦੇ ਉੱਤੇ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਨਜ਼ਦੀਕੀਆਂ ਨੂੰ, ਉਹਨਾਂ ਨੂੰ ਉਹਦੇ ਪੂਰਨਿਆਂ ਦੇ ਉੱਤੇ ਚੱਲਣ ਦਾ ਉਹਨਾਂ ਨੂੰ ਉਹਨਾਂ ਦੀ ਅਗਵਾਈ ਕਰੋ। ਤੁਹਾਡੀ ਅਗਵਾਈ ਕੀਤੀ ਹੋਈ ਇਹ ਸਮਾਜ ਦੇ ਵਿੱਚ ਇੱਕ ਬਹੁਤ ਵਧੀਆ ਸੁਨੇਹਾ ਲੈ ਕੇ ਜਾਏਗੀ। ਮੈਂ ਪ੍ਰੈਸ ਰਿਪੋਰਟਰਾਂ ਦਾ, ਵੀਰਾਂ ਦਾ ਬਹੁਤ ਧੰਨਵਾਦੀ ਹਾਂ। ਜੱਲਾ ਸਾਹਿਬ ਮੇਰੇ ਨਾਲ ਨੇ ਜੋ ਐਸਜੀਪੀਸੀ ਨੂੰ ਇੱਥੋਂ ਰਿਪਰੈਜ਼ੈਂਟ ਕਰਦੇ ਨੇ, ਪੰਤ ਸੁਰਜੀਤ ਸਿੰਘ ਜੋ ਇਸ ਸੰਸਥਾ ਦੇ ਹੈੱਡ ਨੇ, ਦਾਦੀ ਸਾਹਿਬਾਂ ਨੇ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਪਰਿਵਾਰ ਵਿੱਚੋਂ ਹਨ। ਮੈਂ ਉਹਨਾਂ ਦੀ ਮਾਤਾ ਜੀ ਨੂੰ ਇਹ ਬੇਨਤੀ ਕਰਦਾ ਕਿ ਠੀਕ ਹੈ, ਦੁੱਖ ਤੁਹਾਡੇ ਉੱਤੇ ਬਹੁਤ ਬੜਾ ਹੈ, ਉਹ ਦੁੱਖ ਅਸੀਂ ਇੱਕ ਮਰਦ ਹੋਣ ਦੇ ਨਾਤੇ ਬੜੀ ਮੁਸ਼ਕਲ ਨਾਲ ਸੰਭਾਲ ਪਾ ਰਹੇ ਹਾਂ। ਤੁਸੀਂ ਚਿੰਤਾ ਨਾ ਕਰੋ, ਜਦੋਂ ਤੁਹਾਡੀ ਕੋਈ ਵੀ ਤਕਲੀਫ ਹੋਏਗੀ, ਦੁੱਖ ਹੋਏਗਾ, ਤਾਂ ਅਸੀਂ ਤੁਹਾਡੇ ਬਰਾਬਰ ਖੜੇ ਹੋਵਾਂਗੇ। ਧੰਨਵਾਦ ਮੇਰੇ ਸਾਰੇ ਵੀਰਾਂ।
ਸਰਦਾਰ ਜੀ, ਸਰਦਾਰ ਜੀ, ਕੀ ਮੈਸੇਜ ਦੇਣਾ ਚਾਹੁੰਦੇ ਹੋ ਸਮਾਜ ਵਾਸਤੇ?
ਸਮਾਜ ਨੂੰ ਇਸ ਤੋਂ ਵੱਡਾ ਮੈਸੇਜ, ਇੱਕ ਕੁਰਬਾਨੀ ਦਾ ਐਡਾ ਵੱਡਾ ਜਜ਼ਬਾ, ਐਡੀ ਵੱਡੀ ਸ਼ਹਾਦਤ, ਇਹ ਇਹ ਕੋਈ ਛੋਟੀ ਆਈਟਮ ਨਹੀਂ ਹੈ ਕਿ ਅਸੀਂ ਆਮ ਜਨਤਾ ਨੂੰ ਇਹ ਇੱਕ ਮੈਸੇਜ ਦੇ ਰਹੇ ਹਾਂ। ਜੋ ਮੇਰੇ ਪੇਂਡੂ ਵੀਰ ਗਲਤ ਰਸਤਿਆਂ ਤੇ, ਨਸ਼ਿਆਂ ਤੇ ਪੈ ਗਏ ਨੇ, ਉਹ ਇਹਨਾਂ ਨੂੰ ਛੱਡ ਕੇ ਇੱਕ ਚੰਗੀ ਜ਼ਿੰਦਗੀ ਵੱਲ ਆਓ। ਇਹ ਅਸੀਂ ਸੰਦੇਸ਼ ਦਿੰਦੇ ਹਾਂ ਮਨਦੀਪ ਸਿੰਘ ਵੱਲੋਂ ਵੀ, ਅਸੀਂ ਆਪਣੇ ਵੱਲੋਂ ਵੀ, ਕਿ ਤੁਸੀਂ ਦੇਸ਼ ਦੀ, ਕੌਮ ਦੀ ਸੇਵਾ ਵਾਸਤੇ ਫੌਜ ਵਿੱਚ ਭਰਤੀ ਹੋਵੋ ਤਾਂ ਜੋ ਮਨਦੀਪ ਸਿੰਘ ਵਰਗੇ ਹੋਰ ਬਹੁਤ ਪੈਦਾ ਹੋਣ।
ਧੰਨਵਾਦ ਜੀ।
ਬਹੁਤ ਧੰਨਵਾਦ ਜੀ।
ਅੱਜ ਦਾ ਜਿਹੜਾ ਆਪਾਂ ਹੁਣੇ ਸਮਾਗਮ ਦੇ ਵਿੱਚ ਸ਼ਮੂਲੀਅਤ ਕਰਕੇ ਆਏ ਹਾਂ, ਮਹਾਨ ਸ਼ਹੀਦ ਕਾਕਾ ਮਨਦੀਪ ਸਿੰਘ ਹੋਰਾਂ ਨੂੰ ਅੱਜ ਸਾਲ ਹੋ ਗਿਆ ਉਹਨਾਂ ਦੀ ਸ਼ਹਾਦਤ ਹੋਈ ਨੂੰ, ਉਹਨਾਂ ਦੀ ਮਹਾਨ ਸ਼ਹੀਦੀ ਹੋਈ ਨੂੰ, ਤੇ ਉਹਨਾਂ ਦੀ ਸਾਲਾਨਾ ਬਰਸੀ ਜਿਹੜੀ ਹੈ ਪਰਿਵਾਰ ਨੇ ਅਤੇ ਇਲਾਕਾ ਨਿਵਾਸੀਆਂ ਨੇ ਅਤੇ ਉਹਨਾਂ ਦੇ ਫੌਜ ਦੇ ਜਿਹੜੇ ਉੱਚ ਅਫਸਰ ਨੇ ਇਸ ਇਲਾਕੇ ਦੇ, ਸਾਰਿਆਂ ਨੇ ਰਲ ਕੇ ਉਹਨਾਂ ਦੀ ਯਾਦ ਜਿਹੜੀ ਉਹ ਮਨਾਈ ਹੈ।
ਬਿਲਕੁਲ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤਮਈ ਬਾਣੀ ਦੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਕੀਰਤਨ ਹੋਇਆ ਤੇ ਉਸ ਤੋਂ ਬਾਅਦ ਇਲਾਕੇ ਦੇ ਐਮਐਲਏ ਸਰਦਾਰ ਮਨਵਿੰਦਰ ਸਿੰਘ ਗਿਆਸਪੁਰਾ ਜੀ ਨੇ ਵੀ ਆਪਣੇ ਵਿਚਾਰ ਪ੍ਰਗਟ ਕੀਤੇ। ਇਲਾਕੇ ਦੀ ਮਹਾਨ ਜਿਹੜੀ ਮਾਣਮਤੀ ਸ਼ਖਸੀਅਤ ਹੈ ਬਾਬਾ ਬਲਜਿੰਦਰ ਸਿੰਘ ਜੀ ਰਾੜਾ ਸਾਹਿਬ ਵਾਲੇ ਵੀ ਆ ਕੇ ਗਏ ਨੇ। ਤੇ ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਇਹ ਜਿਹੜੀ ਸ਼ਹਾਦਤ ਹੈ ਨਾ, ਇਸ ਨੂੰ ਨਾ ਤਾਂ ਕਿਸੇ ਪੈਮਾਨੇ ਦੇ ਨਾਲ ਮਿਣਿਆ ਜਾ ਸਕਦਾ, ਨਾ ਇਹਨੂੰ ਕਿਸੇ ਵੱਟੇ ਦੇ ਨਾਲ ਤੋਲਿਆ ਜਾ ਸਕਦਾ, ਕਿਉਂਕਿ ਇੱਕ ਪੁੱਤ ਨੂੰ ਗਰਭ ਦੇ ਵਿੱਚੋਂ ਲਿਆ ਕੇ ਬਾਹਰ ਜੋ ਸੰਸਾਰ ਦੇ ਵਿੱਚ ਆਉਂਦਾ ਹੈ ਤੇ ਉਹਨੂੰ ਮਾਂ ਕਿਵੇਂ ਪਾਲਦੀ ਹੈ, ਕਿਵੇਂ ਉਹਨੂੰ ਤਰਾਸ਼ਦੀ ਹੈ, ਕਿ ਇਹਨੂੰ ਤੁਰਨਾ ਸਿਖਾਉਂਦੀ ਹੈ, ਬੋਲਣਾ ਸਿਖਾਉਂਦੀ ਹੈ ਤੇ ਇੱਕ ਦੇਸ਼ ਦੇ ਲਈ ਪਰਵਾਨ ਆਪਣੀ ਸੇਵਾਵਾਂ ਨਿਭਾਉਣ ਦੇ ਲਈ ਉਹਨੇ ਫੌਜ ਦੇ ਵਿੱਚ ਭਰਤੀ ਕੀਤਾ ਮਾਤਾ ਜੀ ਨੇ ਤੇ ਉਹਨਾਂ ਨੇ ਆਪਣੀਆਂ ਉੱਥੇ ਸੇਵਾਵਾਂ ਨਿਭਾਈਆਂ। ਤੇ ਸਮੇਂ ਨੇ ਐਸੀ ਕਰਵਟ ਲਈ ਕਿ ਉਹਨਾਂ ਦੀ ਮਹਾਨ ਸ਼ਹਾਦਤ ਆ ਜਿਹੜੀ ਸਰਹੱਦਾਂ ਤੇ ਹੋਈ ਤੇ ਉਹਨਾਂ ਦੀ ਸ਼ਹਾਦਤ ਜਿਹੜੀ ਹੈ ਜਿੱਥੇ ਪਰਿਵਾਰ ਨੂੰ ਤੇ ਸਮੁੱਚੇ ਇਲਾਕੇ ਨੂੰ ਹਿਲਾ ਕੇ ਰੱਖ ਦਿੱਤਾ ਕਿ ਇੰਨੀ ਨੌਜਵਾਨ ਅਵਸਥਾ ਦੇ ਵਿੱਚ ਜਿੱਥੇ ਸਾਡੇ ਹੋਰ ਸੈਂਕੜੇ ਨੌਜਵਾਨ ਜਿਹੜੇ ਨੇ ਅੱਜ ਸ਼ਹੀਦੀਆਂ ਉਹਨਾਂ ਦੀਆਂ ਹੋ ਰਹੀਆਂ ਨੇ। ਹਰ ਥੋੜੇ ਦਿਨਾਂ ਬਾਅਦ ਇੱਕ ਸਰੀਰ ਆ ਜਿਹੜਾ ਫੌਜ ਦੇ ਵਿੱਚੋਂ ਪੰਜਾਬ ਦੇ ਮੁੰਡਿਆਂ ਦਾ, ਵਿਸ਼ੇਸ਼ ਕਰਕੇ ਜਿਹੜੇ ਗਰੀਬ ਗੁਰਬੇ ਲੋਕ ਨੇ, ਦਲਿਤ ਭਾਈਚਾਰੇ ਦੇ ਮੁੰਡਿਆਂ ਦੇ ਸਰੀਰ ਜਿਹੜੇ ਉਹਨਾਂ ਦੀ ਮ੍ਰਿਤਕ ਦੇਹਾਂ ਆਉਂਦੀਆਂ ਨੇ। ਤੇ ਜਿੱਥੋਂ ਤੱਕ ਮਨਦੀਪ ਸਿੰਘ ਉਹਨਾਂ ਦੀ ਸ਼ਹਾਦਤ, ਉਹਨਾਂ ਦੀ ਕੁਰਬਾਨੀ ਜਿਹੜੀ ਹੈ ਤੇ ਉਹਦਾ ਸੰਬੰਧ ਹੈ ਵੀ ਕੁਰਬਾਨੀ ਜਿਹੜੀ ਆ ਦੇਸ਼ ਲਈ ਕਰ ਦੇਣੀ, ਕੌਮ ਦੇ ਕਰ ਲਈ ਕਰ ਦੇਣੀ, ਉਹਦਾ ਖਲਾ ਤਾਂ ਨਹੀਂ ਪੈਦਾ ਹੋ ਸਕਦਾ, ਲੇਕਿਨ ਉਹ ਜਿਹੜੀ ਆ ਉਹਨਾਂ ਦੀ ਪਵਿੱਤਰ ਯਾਦ ਹੈ ਜਿਹੜੀ ਜਿੱਥੇ ਫੌਜ ਦੇ ਵਿੱਚ ਉਹਨਾਂ ਦਾ ਹਮੇਸ਼ਾ ਨਾਂ ਚਮਕਦਾ ਰਹੇਗਾ ਤੇ ਇਸ ਨਗਰ ਦਾ ਤੇ ਪਰਿਵਾਰ ਦਾ ਨਾਮ ਵੀ ਜਿਹੜਾ ਉਹ ਇਲਾਕੇ ਭਰ ਦੇ ਵਿੱਚ ਸਮੁੱਚੇ ਜਿਹੜਾ ਸਮਾਜ ਆ ਸਾਡਾ ਉਹਦੇ ਲਈ ਇਹ ਉਹਨਾਂ ਦਾ ਨਾਂ ਬਣਿਆ ਰਹੇਗਾ ਤਾਂ ਉਹ ਦਿਸ਼ਾ ਨਿਰਦੇਸ਼ ਬਣੇ ਰਹਿਣਗੇ। ਅੱਜ ਜਿਹੜਾ ਉਹਨਾਂ ਦਾ ਜਿਹੜਾ ਸਟੈਚੂ ਸਥਾਪਿਤ ਕੀਤਾ ਹੈ, ਇਹ ਇੱਕ ਪਰਿਵਾਰ ਨੇ ਬਹੁਤ ਵੱਡਾ ਫੈਸਲਾ ਲਿਆ ਤੇ ਨਹੀਂ ਤੇ ਮੈਂ ਦੱਸ ਕੇ ਹਟਿਆ ਉੱਥੇ ਕਿ ਮੇਰੇ ਪਰਿਵਾਰ ਦੇ ਮੇਰੇ ਚਾਚਾ ਜੀ ਵੀ ਸ਼ਹੀਦ ਹੋਏ ਸੀ ਉੱਨੀ ਸੌ ਪੈਂਹਠ ਦੇ ਵਿੱਚ। ਅਸੀਂ ਉਹਨਾਂ ਦਾ ਪੰਜਾਹ ਸਾਲਾਂ ਬਾਅਦ ਬੁੱਤ ਸਥਾਪਿਤ ਕਰ ਸਕਿਆ ਪਿੰਡ, ਕਿਉਂਕਿ ਪਰਿਵਾਰਾਂ ਦੀਆਂ ਤੰਗੀਆਂ ਤਰਾਸ਼ੀਆਂ ਜਿਹੜੀਆਂ ਨੇ ਉਹ ਮਾਰ ਲੈਂਦੀਆਂ ਨੇ। ਲੇਕਿਨ ਸਰਕਾਰ ਦਾ ਧੰਨਵਾਦ ਹੈ ਤੇ ਪਰਿਵਾਰ ਦਾ ਵੀ ਮੈਂ ਤਾਂ ਇਹਨਾਂ ਤੇ ਬੜਾ ਮਾਣ ਮਹਿਸੂਸ ਕਰਦਾ ਜਿਨ੍ਹਾਂ ਨੇ ਇਹ ਕਾਰਜ ਕੀਤਾ, ਥਾਂ ਖਰੀਦ ਕਰਨੀ ਤੇ ਉਹਦੇ ਵਿੱਚ ਇਹ ਲਾਉਣਾ। ਤੇ ਇਹਦੇ ਤੋਂ ਇੱਕ ਹੋਰ ਜਿਹੜਾ ਮੈਸੇਜ ਆਣਾ ਉਹ ਜਾਣਾ ਵੀ ਸਾਡੇ ਬੱਚੇ ਇੱਥੇ ਸ਼ਾਮਾਂ ਨੂੰ ਸਵੇਰੇ ਉਹਨਾਂ ਨੇ ਖੇਡਣ ਦੇ ਲਈ ਆਉਣਾ, ਉਹਨਾਂ ਨੇ ਇਹਨੂੰ ਦੇਖ ਕੇ ਸਟੈਚੂ ਨੂੰ ਤੇ ਉਹਨਾਂ ਇਹਦੇ ਤੇ ਮਾਣ ਮਹਿਸੂਸ ਕਰਨਾ, ਉਹਨਾਂ ਦੇ ਅੰਦਰ ਜਜ਼ਬਾ ਪੈਦਾ ਹੋਣਾ ਕੌਮ ਪ੍ਰਤੀ, ਦੇਸ਼ ਪ੍ਰਤੀ। ਤੇ ਇਹ ਇਸ ਜਿਹੜੀ ਇੱਕ ਬਹੁਤ ਵੱਡੀ ਗੱਲ ਹੈ। ਮੈਂ ਬੀਬਾ ਜਗਦੀਪ ਮੇਰੇ ਕੋਲ ਖੜੇ ਨੇ, ਇਹਨਾਂ ਨੇ ਕਿੰਨਾ ਲੰਮਾ ਸਫ਼ਰ ਤੈਅ ਕਰਨਾ ਹੈ ਤੇ ਉਹ ਪ੍ਰਮਾਤਮਾ ਹੀ ਨਿਭਾ ਸਕਦਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣ ਇਹਨਾਂ ਤੇ। ਇਹ ਮੈਂ ਮੈਨੂੰ ਯਾਦ ਹੈ ਪਿਛਲੇ ਸਾਲ ਕਰਨ ਕਹਿੰਦਾ ਵੀ ਕਹਿੰਦੇ ਪੁੱਛਿਆ ਕਿਸੇ ਨੇ ਵੀ ਤੂੰ ਕੀ ਬਣਨਾ ਚਾਹੁੰਦਾ, ਕਹਿੰਦੇ ਮੈਂ ਤਾਂ ਫੌਜ 'ਚ ਭਰਤੀ ਹੋਣਾ। ਕਿੰਨਾ ਇਹਦੀ ਮਨ ਦੀ ਜਿਹੜਾ ਹੈਗਾ ਸੀ, ਪਤਾ ਨਹੀਂ ਕਿਸ ਤਰ੍ਹਾਂ ਦੇ ਅੰਦਰੋਂ ਇਹ ਆਵਾਜ਼ ਆਈ ਹੋਣੀ ਆ। ਤੇ ਬੇਟੀ ਆ, ਮੈਂ ਸਾਰੇ ਸਾਡੀ ਗਗਨ ਆ ਕੁੜੀ ਇਸ ਘਰ ਦੀ, ਮਨਦੀਪ ਦੀ ਭੈਣ ਸਾਡੇ ਘਰੇ ਆ, ਤੇ ਸਾਰੇ ਪਰਿਵਾਰ ਤੇ ਮੈਨੂੰ ਬੜਾ ਮਾਣ ਹੈ ਤੇ ਗੌਰਵ ਵੀ ਆ ਆਪਾਂ ਸਾਰਿਆਂ ਨੂੰ। ਤੇ ਮੈਂ ਤੇ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਕਿ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਆਉਣ ਵਾਲਾ ਸਮਾਂ ਜਿਹੜਾ ਇਹ ਗੁਰਮਤਿ ਅਨੁਸਾਰ ਬਸਰ ਕਰ ਸਕਣ। ਸਭਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।